ਇੱਕ ਨਾ ਟ੍ਰਾਇਲ ਵਜੋਂ ਜਾਂ ਕਹਿ ਲਓ ਇੱਕ ਟੈਸਟ ਮਾਰਿਆ ਸੀਗਾ, ਸਾਡੇ ਕੋਲ ਇਹ ਚੀਜ਼ ਪਹਿਲੀ ਵਾਰੀ ਆਈ ਸੀ। ਆਹ ਦੇਖੋ ਜੀ, ਇਹ ਬਿਨਾਂ ਕਸੀਰਾਂ ਦੇ ਕਣਕ ਆ ਤੇ ਇਹ ਕਣਕ ਹੈ ਜੀ ਭੋਡੀ ਕਣਕ, ਜਾਂ ਇਹਨੂੰ ਮੁੰਡਰੀ ਕਣਕ ਕਹਿ ਦਿੰਦੇ ਆ, ਮੁੰਡੀ ਕਣਕ ਵੀ ਬੋਲਦੇ ਆ। ਨੂੰ ਇੱਕ ਗਿਫਟ ਦੇ ਤੌਰ ਤੇ ਥੋੜੇ ਜਿਹੇ ਦਾਣੇ ਮਿਲੇ ਸੀਗੇ, ਉਹਨਾਂ ਥੋੜੇ ਜਿਹੇ ਦਾਣਿਆਂ ਨੂੰ ਅਸੀਂ ਵੱਟਾਂ ਬਣਾ ਕੇ ਲਾਇਆ ਸੀਗਾ। ਇੱਕ ਦਾਣੇ ਦਾ ਜਾੜ ਦੇਖ ਲਓ, ਬਹੁਤ ਹੀ ਸੋਹਣਾ ਜਾੜ ਆ। ਪੰਜਾਬ ਦੀ ਇੱਕ ਪੁਰਾਤਨ ਕਿਸਮ ਹੈ। ਆਹ ਕਣਕ ਦਿਖਾ ਲਈ ਯਾਰ ਇੱਧਰ ਆ ਕੇ ਮਾੜੀ ਜੀ। ਅੱਛਾ, ਇਹਦੀ ਹਨਾ ਸਾਡੇ ਕੋਲ ਚਾਲੀ ਪੰਜਾਹ ਮੀਟਰ ਦੀ ਇੱਕ ਵੱਟ ਆ ਸਿਰਫ। ਦੇਖੋ ਇਹਦੇ ਕਸੀਰ ਕਿੰਨੇ ਲੰਬੇ ਲੰਬੇ ਨੇ, ਪਰ ਇਹਦਾ ਸਿੱਟਾ ਛੋਟਾ ਆ ਹਨਾ। ਇਹ ਸਾਨੂੰ ਸਿਰਫ ਕੋਈ ਇੱਕ ਡੇਢ ਮੁੱਠ ਦਾਣੇ ਮਿਲੇ ਨੇ। ਕੋਈ ਬਜ਼ੁਰਗ ਵੰਡ ਦੇ ਸਮੇਂ ਲਹਿੰਦੇ ਵਾਲੇ ਪਾਸਿਓਂ ਲੈ ਕੇ ਆਏ ਸੀ। ਕਣਕਾਂ ਪੱਕ ਗਈਆਂ ਤੇ ਵਾਢੀਆਂ ਹੋ ਰਹੀਆਂ ਨੇ। ਜਦੋਂ ਵਾਢੀ ਹੋ ਰਹੀ ਆ ਤਾਂ ਇਸ ਵਕਤ ਸਾਡਾ ਜਿਹੜਾ ਪੰਜਾਬ ਆ ਉਹ ਸਾਰੇ ਦਾ ਸਾਰਾ ਰੁਝੇਵਿਆਂ 'ਚ ਹੁੰਦਾ ਆ। ਲੋਕਾਂ ਨੂੰ ਆਸ ਹੁੰਦੀ ਹੈ ਕਿ ਪੂਰੇ ਛੇ ਮਹੀਨੇ ਦੀ ਜਿਹੜੀ ਮਿਹਨਤ ਆ ਉਹ ਪੱਕ ਕੇ ਜਦੋਂ ਅਸੀਂ ਉਹ ਫਸਲ ਜਿਹੜੀ ਆ ਉਹ ਮੰਡੀ ਲੈ ਕੇ ਜਾਣੀ ਆ, ਫਿਰ ਉਹ ਤੋਂ ਪੈਸੇ ਆਉਣਗੇ ਤੇ ਸਾਰੇ ਖਰਚੇ ਚਲਾਉਣੇ ਹੁੰਦੇ ਆ। ਤੇ ਜਦੋਂ ਆਪਾਂ ਇਸ ਸਾਲ ਇੱਕ ਇੱਕ ਨਾ ਟ੍ਰਾਇਲ ਵਜੋਂ ਜਾਂ ਕਹਿ ਲਓ ਇੱਕ ਟੈਸਟ ਮਾਰਿਆ ਸੀਗਾ, ਸਾਡੇ ਕੋਲ ਇਹ ਚੀਜ਼ ਪਹਿਲੀ ਵਾਰੀ ਆਈ ਸੀਗੀ। ਖੈਰ ਸਿਮਰਨ, ਮਾੜਾ ਜਿਹਾ ਧਿਆਨ ਨਾਲ ਦਿਖਾਈ ਸਿੱਟਾ, ਬਹੁਤ ਹੀ ਵਧੀਆ ਆ ਸਿੱਟੇ ਆ ਜੀ। ਇਹ ਬਿਨਾਂ ਕਸੀਰਾਂ ਦੇ ਕਣਕ ਆ, ਇਹਨੂੰ ਕਸੀਰ ਨਹੀਂ ਹੈਗੇ, ਠੀਕ ਹੈ ਜੀ। ਤੇ ਇਹ ਕਣਕ ਹੈ ਜੀ ਭੋਡੀ ਕਣਕ, ਜਾਂ ਇਹਨੂੰ ਮੁੰਡਰੀ ਕਣਕ ਕਹਿ ਦਿੰਦੇ ਆ, ਮੁੰਡੀ ਕਣਕ ਵੀ ਬੋਲਦੇ ਆ, ਆਪੋ ਆਪਣੇ ਇਲਾਕੇ ਦੇ ਹਿਸਾਬ ਨਾਲ ਨਾਂ ਨੇ। ਅਸੀਂ ਇਹ ਜਿਹੜੀ ਕਣਕ ਸੀ ਸਾਨੂੰ ਇੱਕ ਗਿਫਟ ਦੇ ਤੌਰ ਤੇ ਥੋੜੇ ਜਿਹੇ ਦਾਣੇ ਮਿਲੇ ਸੀਗੇ। ਉਹਨਾਂ ਥੋੜੇ ਜਿਹੇ ਦਾਣਿਆਂ ਨੂੰ ਅਸੀਂ ਵੱਟਾਂ ਬਣਾ ਕੇ ਲਾਇਆ ਸੀਗਾ। ਤੁਸੀਂ ਆਹ ਵੱਟ ਵੇਖ ਸਕਦੇ ਆ। ਚਲੋ ਚਲੋ ਵੱਟ ਦਿਖਾਈਏ। ਸਾਡੇ ਕੋਲ ਇਹ ਦੋ ਕਣਕਾਂ ਆ, ਪਹਿਲੀ ਇਹ ਮੁੰਡਰੀ ਕਣਕ ਆ। ਆਹ ਲਓ ਜੀ, ਆਹ ਇੱਕ ਹੀ ਦਾਣਾ ਹੈ, ਠੀਕ ਹੈ ਜੀ। ਇੱਕ ਦਾਣੇ ਦਾ ਜਾੜ ਦੇਖ ਲਓ, ਬਹੁਤ ਹੀ ਸੋਹਣਾ ਜਾੜ ਆ। ਅਸੀਂ ਇਸ ਕਣਕ ਨੂੰ ਕੋਈ ਸਪਰੇਅ ਨਹੀਂ ਕੀਤੀ, ਨਾ ਕੋਈ ਨਦੀਨ ਦੀ ਤੇ ਨਾ ਕੋਈ ਹੋਰ ਤਰ੍ਹਾਂ ਦੀ, ਕੋਈ ਵੀ ਇਹਨੂੰ ਖਾਦ ਨਹੀਂ ਪਾਈ ਹੋਈ। ਜੋ ਵੀ ਇਹਦੇ ਵਿੱਚ ਢੇਰ ਵਗੈਰਾ ਇੱਥੇ ਸੀਗਾ ਉਹੀ ਹੀ ਇਹਦੇ ਨਾਲ ਜਾਣੀ ਇਹਨੂੰ ਸੀਗਾ ਪਾਇਆ ਹੋਇਆ। ਤੁਸੀਂ ਹੁਣ ਇਸ ਕਣਕ ਦੀ ਹਾਈਟ ਵੇਖੋ, ਤੁਹਾਨੂੰ ਅੱਗੇ ਵੀ ਦਿਖਾ ਲੈਣੀ ਸੀ ਅਸੀਂ, ਪਰ ਮੈਂ ਚਾਹੁੰਦਾ ਸੀ ਜਦੋਂ ਕਣਕ ਇਹ ਤਕਰੀਬਨ ਤਿਆਰ ਹੋਣ ਕੰਢੇ ਹੋਵੇ ਉਦਣ ਇਹ ਤੁਹਾਨੂੰ ਦਿਖਾ ਲਾਂਗੇ। ਲਓ ਜੀ, ਇਹ ਸਾਡਾ ਇੱਕ ਟਰਾਇਲ ਸੀ। ਅਸੀਂ ਵੱਟਾਂ ਬਣਾ ਕੇ ਦੋਹੀਂ ਪਾਸੇ ਨੌ ਨੌ ਇੰਚ ਦੇ ਉੱਤੇ ਇੱਕ ਇੱਕ ਦਾਣਾ ਲਾਇਆ ਸੀਗਾ।
ਇਹਦੀਆਂ ਤਕਰੀਬਨ ਸਾਡੇ ਕੋਲ ਜੇ ਦੇਖਿਆ ਜਾਵੇ ਇਸ ਤਰ੍ਹਾਂ ਲਾਈਆਂ ਹੋਈਆਂ ਵੱਟਾਂ ਨੇ ਜਿਹੜੀਆਂ, ਉਹ ਸਾਡੇ ਕੋਲ ਦਸ ਬਾਰਾਂ ਵੱਟਾਂ ਹੈਗੀਆਂ ਆ। ਆਹ ਵੀ ਦੇਖਿਓ ਯਾਰ, ਆਹ ਵੀ ਲੰਬੀ ਵੱਟ ਹੈ ਕਾਫੀ, ਤੇ ਗੱਭਿਓਂ ਖੜ ਕੇ ਸਿਮਰਨ ਦਿਖਾ ਲਾ। ਤੇ ਕਿਤੇ ਕਿਤੇ ਤੁਹਾਨੂੰ ਲੱਗੂਗਾ ਕਿ ਬੂਟੀਆਂ ਵਗੈਰਾ ਵਿੱਚ ਬਹੁਤ ਹਜੇ ਹੈਗੀਆਂ ਆ, ਬਾਥੂ ਵਗੈਰਾ ਹੈਗਾ, ਪਰ ਯਾਰ ਅਸੀਂ ਇਹਨੂੰ ਕੋਈ ਜਿੰਨੀ ਕੁ ਹੋ ਸਕਦੀ ਸਫਾਈ ਕੀਤੀ ਆ, ਪਰ ਅਸੀਂ ਇਹਨੂੰ ਸਪਰੇਅ ਕੋਈ ਨਹੀਂ ਤੇ ਖਾਦ ਕੋਈ ਨਹੀਂ ਪਾਈ ਹੋਈ। ਦੋ ਵੱਟਾਂ ਆ ਨੇ, ਥੋੜੀ ਜਿਹੀ ਉਹ ਪਰੇ ਆ, ਉਹ ਹਜੇ ਹਰੀ ਆ। ਤਕਰੀਬਨ ਤਕਰੀਬਨ ਇਹਨੇ ਹਜੇ ਹਫ਼ਤਾ ਕੁ ਲੈ ਜਾਣਾ ਆ ਵੱਢ, ਜਦੋਂ ਇਹਦੀ ਅਸੀਂ ਇਹਨੂੰ ਵੱਢਾਂਗੇ। ਹਫ਼ਤੇ ਬਾਅਦ ਹੀ ਇਹ ਵੱਢਣ ਯੋਗ ਹੋਊਗੀ, ਹਜੇ ਨਹੀਂ ਵੱਢਦੇ ਇਹਨੂੰ। ਕਿਤੇ ਕਿਤੇ ਵਿੱਚ ਵਿੱਚ ਸਾਨੂੰ ਦਾਣਾ ਦੂਸਰੀ ਕਣਕ ਦਾ ਮਿਲ ਗਿਆ, ਕਸੀਰ ਵਾਲੀ ਦਾ। ਉਹ ਹੁਣ ਵੈਰਾਈਟੀ ਜਿਹੜੀ ਆ ਉਹ ਸਾਨੂੰ ਇਹਦੇ ਵਿੱਚੋਂ ਕੱਢਣੀ ਪੈਣੀ ਆ। ਤੇ ਜਿਹੜੇ ਟਰਾਇਲ ਹੁੰਦੇ ਆ, ਯਾਨੀ ਕਿ ਬੀਜ ਨੂੰ ਆਪਾਂ ਸਾਫ਼ ਕਰਨਾ, ਬੀਜ ਨੂੰ ਸੋਧਣਾ, ਉਹ ਆਪਾਂ ਇਸ ਤਰ੍ਹਾਂ ਸਾਫ਼ ਕਰਾਂਗੇ। ਖੈਰ ਆ ਜਾਓ ਤੁਹਾਨੂੰ ਅੱਗੇ ਦਿਖਾ ਲਈਏ। ਆ ਲਓ ਜੀ, ਆ ਬੱਲੀਆਂ ਦੇਖੋ ਯਾਰ, ਹੈ ਨਾ ਕਮਾਲ ਦੀਆਂ ਬੱਲੀਆਂ। ਮੈਂ ਇਸ ਕਣਕ ਬਾਰੇ ਦੱਸ ਦਵਾਂ, ਇਹ ਪੰਜਾਬ ਦੀ ਇੱਕ ਪੁਰਾਤਨ ਕਿਸਮ ਹੈ, ਪੁਰਾਤਨ ਕਿਸਮ ਆ। ਸਾਨੂੰ ਇੱਕ ਗਿਫਟ ਦੇ ਤੌਰ ਤੇ ਇਹ ਕਣਕ ਮਿਲੀ ਸੀ। ਮੈਂ ਬਹੁਤ ਲੋਕਾਂ ਨੂੰ ਪੁੱਛਿਆ, ਪਰ ਇੱਕ ਦੋ ਬੰਦਿਆਂ ਨੇ ਸਾਨੂੰ ਦੱਸਿਆ ਕਿ ਸਾਡੇ ਕੋਲ ਹੈਗੀ ਆ। ਸੋ ਆ ਉਹ ਕਣਕ ਦਾ ਸਾਨੂੰ ਬੀਜ ਤਕਰੀਬਨ ਮੇਰਾ ਖਿਆਲ ਆ ਵੀ ਅੱਧਾ ਕੁ ਕਿੱਲੋ ਸ਼ਾਇਦ ਸਾਡੇ ਹੱਥ ਲੱਗਾ ਸੀ, ਉਸ ਤੋਂ ਵੀ ਸ਼ਾਇਦ ਘੱਟ ਹੋਵੇ। ਤੇ ਮੈਂ ਫਿਰ ਆਹ ਜਿਹੜੀ ਕਣਕ ਲੈ ਕੇ ਆਇਆ, ਹੁਣ ਆਪਣੇ ਕੋਲ ਇਹ ਕਾਫੀ ਨਿਕਲ ਜਾਊਗੀ। ਉਮੀਦ ਆ ਕਿ ਆਪਾਂ ਅਗਲੇ ਸਾਲ ਜਦੋਂ ਕਣਕ, ਆਈ ਮੀਨ ਅਗਲੇ ਸੀਜ਼ਨ ਜਦੋਂ ਕਣਕ ਲਾਵਾਂਗੇ, ਤਾਂ ਇੱਕ ਇੱਕ ਦਾਣਾ ਜਿੱਦਾਂ ਲਾਇਆ ਜਾਊਗਾ ਨਾ, ਤਾਂ ਇਹ ਕਣਕ ਜਿਹੜੀ ਆ ਇਹਦੇ ਨਾਲ ਆਪਣਾ ਬਹੁਤ ਸੋਹਣਾ ਖੇਤ, ਡੇਢ ਖੇਤ ਵੀ ਲਾ ਸਕਦੇ ਇੱਦਾਂ ਹੀ ਐਸੇ ਤਰੀਕੇ ਨਾਲ। ਝਾੜ ਇਹਦਾ ਕਿੰਨਾ ਆਊਗਾ ਨਹੀਂ ਪਤਾ, ਆ ਤੁਹਾਡੇ ਸਾਹਮਣੇ ਆ ਰਿਜ਼ਲਟ। ਤੁਹਾਨੂੰ ਮੈਂ ਥੱਲਿਓਂ ਬੂਟਾ ਦਿਖਾ ਦਿੱਤਾ, ਇੱਕ ਦਾਣੇ ਦੇ ਨਾਲ ਕਿੰਨਾ ਸੋਹਣਾ ਜਾੜ ਵੱਜਾ ਇਹ ਤੁਸੀਂ ਦੇਖ ਲਿਆ। ਸੋ ਉਹਦੇ ਅੰਦਾਜ਼ਾ ਤੁਸੀਂ ਲਾ ਸਕਦੇ ਆ ਵੀ ਇਹ ਕਿੱਦਾਂ ਦਾ ਹੋਊਗਾ। ਅਸੀਂ ਦਾਣਾ ਦਾਣਾ ਨੌ ਨੌ ਇੰਚ ਤੇ ਲਾਇਆ ਸੀਗਾ ਤੇ ਵੱਟਾਂ ਦੇ ਉੱਤੇ ਲਾਇਆ। ਹੁਣ ਮੈਂ ਇੱਕ ਹੋਰ ਗੱਲ ਦੱਸ ਦਵਾਂ, ਇਹ ਪੱਕੀ ਹਜੇ ਕਿਉਂ ਨਹੀਂ ਹੈਗੀ, ਕਿਉਂਕਿ ਇਸ ਕਣਕ ਨੂੰ ਅਸੀਂ ਜਨਵਰੀ 'ਚ ਲਾਇਆ ਸੀਗਾ ਤੇ ਹਜੇ ਇਹ ਹਰੀ ਹੈਗੀ ਆ। ਇਹਨੇ ਹਫ਼ਤਾ ਖੰਡ ਮੇਰੇ ਖਿਆਲ ਨਾਲ ਲੈ ਜਾਣਾ ਆ। ਤੇ ਇਹ ਜਿਹੜੀ ਕਣਕ ਆ, ਪੰਜਾਬ ਦੀ ਇੱਕ ਪੁਰਾਤਨ ਕਣਕ ਹੁੰਦੀ ਸੀ। ਇਹਨੂੰ ਖਾਣ ਦੇ ਲਈ ਤਾਂ ਲੋਕ ਵਰਤਦੇ ਹੀ ਸੀਗੇ, ਪਸੰਦ ਕਰਦੇ ਹੀ ਸੀ। ਨਾਲ ਦੀ ਨਾਲ ਇਹ ਕਣਕ ਜਿਹੜੀ ਆ, ਇਹਨੂੰ ਪਸ਼ੂਆਂ ਨੂੰ ਵੀ ਹਰੀ ਕਣਕ ਨੂੰ ਵੱਢ ਕੇ ਪਾ ਦਿੱਤਾ ਜਾਂਦਾ ਸੀ। ਆਹ ਦੇਖੋ, ਕਿਉਂ? ਕਿਉਂਕਿ ਇਹਦੇ ਕਸੀਰ ਨਹੀਂ ਹੁੰਦੇ। ਇਹਦੀ ਜਿਹੜੀ ਆਹ ਜਿਹੜੀ ਖਾਸੀਅਤ ਆ, ਇਹ ਇੱਕ ਕਾਫੀ ਇਹਦੀ ਵਧੀਆ ਚੀਜ਼ ਹੈ ਕਿ ਇਹਨੂੰ ਕਸੀਰ ਹੈ ਨਹੀਂ ਗੇ, ਤਾਂ ਪਸ਼ੂ ਇਹਨੂੰ ਆਰਾਮ ਨਾਲ ਖਾ ਸਕਦਾ ਹੈ। ਦੂਸਰੀ ਕਣਕ ਜਿਹੜੀ ਆ ਉਹ ਆਪਾਂ ਨਹੀਂ ਪਾ ਸਕਦੇ ਕਿਉਂਕਿ ਉਹਨੂੰ ਕਸੀਰ ਹੁੰਦੇ ਨੇ। ਤੋ ਇਹ ਸਾਡੇ ਕੋਲ ਇੱਕ ਤਾਂ ਕਣਕ ਇਹ ਆਈ ਸੀਗੀ, ਸੋ ਸਾਡੇ ਲਈ ਇੱਕ ਕਹਿ ਸਕਦੇ ਤੁਸੀਂ ਵੀ ਇੱਕ ਇਹ ਕਿਸੇ ਨੇ ਗਿਫਟ ਦਿੱਤਾ, ਅਸੀਂ ਇਹਨੂੰ ਖੋਜਿਆ। ਉਮੀਦ ਕਰਦੇ ਹਾਂ ਕਿ ਜਿਹੜਾ ਜਿਵੇਂ ਆਪਾਂ ਥੋੜ੍ਹਾ ਬੀਜਾਂ ਵਗੈਰਾ ਨੂੰ ਪ੍ਰਮੋਟ ਕਰਦੇ ਹਾਂ, ਲੋਕਾਂ ਨੂੰ ਦਿੰਦੇ ਹਾਂ, ਅਗਲੇ ਸਾਲ ਇਹਨਾਂ ਦਿਨਾਂ ਵਿੱਚ ਆਪਾਂ ਇਸ ਕਣਕ ਦਾ ਕਾਫੀ ਸਾਰਾ ਜਿਹੜਾ ਬੀਜ ਤਿਆਰ ਕਰ ਲਾਂਗੇ, ਇਹਨੂੰ ਖਾਣ ਯੋਗ ਵੀ ਹੋ ਜੂਗੀ ਤੇ ਆਪਾਂ ਤੁਹਾਨੂੰ ਦੇ ਸਕਾਂਗੇ। ਤੁਸੀਂ ਪਸ਼ੂਆਂ ਦੇ ਚਾਰੇ ਲਈ ਤੇ ਆਪਣੇ ਖਾਣ ਲਈ ਇਹਨੂੰ ਬੀਜ ਸਕਦੇ ਆ। ਇਹ ਬਹੁਤ ਸੋਹਣੀ ਕਣਕ ਆ, ਪਰ ਬੀਜਿਓ ਇੱਦਾਂ ਹੀ ਕਿ ਨਾ ਭਾਈ ਕੁਛ ਕੋਈ ਸਪਰੇਅ ਕਰਿਓ ਤੇ ਨਾ ਹੀ ਕੋਈ ਇਹਦੇ ਤੇ ਖਾਦਾਂ ਵਗੈਰਾ ਦਾ ਪ੍ਰਯੋਗ ਕਰਿਓ। ਬਹੁਤ ਸੋਹਣੀ ਕਣਕ ਹੋਈ ਆ, ਇੱਕ ਸਾਰ ਹੀ ਆ ਤਕਰੀਬਨ ਸਾਰੀ, ਠੀਕ ਹੈ ਜੀ। ਤੇ ਕੋਈ ਇਹਨੂੰ ਸਾਨੂੰ ਸਪਰੇਅ ਨਹੀਂ ਕਰਨੀ ਪਈ ਵੀ ਕੋਈ ਇਹਨੂੰ ਬਿਮਾਰੀ ਆਈ ਹੋਵੇ। ਆਹ ਦੇਖ ਸਕਦੇ ਤੁਸੀਂ ਕਿਤੇ ਇਹਨੂੰ ਕੋਈ ਸਮੱਸਿਆ ਆਈ ਹੋਵੇ, ਕਿਤੋਂ ਤੁਸੀਂ ਦੇਖ ਲਓ ਸਿੱਟੇ ਕਿਸੇ ਤਰ੍ਹਾਂ ਵੀ ਇਹਦੇ ਕੋਈ ਕਿਤੋਂ ਕਾਲੇ ਜਾਂ ਕੋਈ ਕੋਈ ਵੀ ਪ੍ਰੋਬਲਮ ਆਈ ਹੋਵੇ, ਸਾਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਦਿਸਦੀ ਨਹੀਂ ਹੈਗੀ, ਠੀਕ ਹੈ ਜੀ। ਤੇ ਨਾ ਹੀ ਇਹਨੇ ਮੰਗਿਆ ਕੋਈ ਯੂਰੀਆ ਜਾਂ ਕੋਈ ਇਸ ਤਰ੍ਹਾਂ ਕੋਈ ਚੀਜ਼ ਮੰਗੀ ਹੈ ਵੀ ਭਾਈ ਮੈਨੂੰ ਪਾਵੋ, ਹੈ ਨਾ। ਆਪਣੇ ਕੋਲ ਇਹ ਜਿਹੜੀ ਭੋਡੀ ਕਣਕ ਆ ਬਹੁਤ ਸੋਹਣੀ ਹੋਈ ਆ, ਜਾੜੇ ਬਾ ਕਮਾਲ ਨੇ। ਅਸੀਂ ਯਾਨੀ ਕਿ ਆਹ ਦੇਖ ਲਓ ਸਿੱਟਾ ਕਿੱਡਾ ਕਿੱਡਾ ਆ, ਦਾਣੇ ਕਿੰਨੇ ਹੋਣਗੇ ਕਹਿ ਨਹੀਂ ਸਕਦੇ, ਪਰ ਦਾਣੇ ਦੇਖੋ ਵੀ ਕਿੰਨੇ ਹੋਣਗੇ ਇਹਦੇ ਵਿੱਚ, ਹਨਾ। ਕੋਈ ਰੋਗ ਨਹੀਂ, ਕੋਈ ਕੁਛ ਨਹੀਂ ਆਇਆ ਇਹਨੂੰ, ਹਨਾ, ਕੁਦਰਤੀ ਚੀਜ਼ ਆ। ਤੋ ਮੈਂ ਫਿਰ ਬੇਨਤੀ ਕਰ ਦਵਾਂ ਕਿ ਪਸ਼ੂਆਂ ਦੇ ਚਾਰੇ ਵਾਸਤੇ, ਇੱਥੋਂ ਤੱਕ ਆਪਣੇ ਖਾਣ ਵਾਸਤੇ ਤੁਸੀਂ ਇਹ ਕਣਕ ਬੀਜ ਸਕਦੇ ਆ ਤੇ ਇਹਦਾ ਆਪਾਂ ਜ਼ਰੂਰ ਤੁਹਾਨੂੰ ਜਿਹੜਾ ਜਿਹੜਾ ਹੈਗਾ ਉਹ ਬੀਜ ਦੇਵਾਂਗੇ। ਤਕਰੀਬਨ ਸਾਨੂੰ ਇੱਕ ਸੀਜ਼ਨ ਹੋਰ ਵੇਟ ਕਰ ਲਓ, ਬਸ ਇਸ ਸਾਲ ਅਸੀਂ ਇਹਦਾ ਸੀਡ ਸੰਭਾਲਾਂਗੇ, ਦੇਖਦੇ ਹਾਂ ਕਿੰਨਾ ਵਧੀਆ ਸਾਂਭਿਆ ਜਾਂਦਾ, ਫਿਰ ਇਹਨੂੰ ਦੇਖਾਂਗੇ ਕਿ ਇਹ ਅਗਲੇ ਸਾਲ ਕਿਹੋ ਜਿਹੀ ਹੁੰਦੀ ਆ। ਸੋ ਇੱਕ ਦੋ ਸਾਲ ਆਪਣਾ ਟਰਾਇਲ ਹੋ ਜਾਊਗਾ, ਤੇ ਕਿਉਂਕਿ ਅਸੀਂ ਪਹਿਲੀ ਵਾਰੀ ਲਾਈ ਆ, ਸਾਨੂੰ ਇਹਦੇ ਬਾਰੇ ਕੁਛ ਨਹੀਂ ਪਤਾ ਸੀ, ਬਜ਼ੁਰਗਾਂ ਤੋਂ ਸੁਣਿਆ ਹੋਇਆ ਸੀਗਾ, ਠੀਕ ਹੈ ਜੀ। ਸੋ ਇਹ ਜਿਹੜੀ ਉਹ ਭੋਡੀ ਕਣਕ ਆ ਸੀਗੀ। ਅੱਛਾ, ਇੱਕ ਤੁਹਾਨੂੰ ਮੈਂ ਕਣਕ ਹੋਰ ਦਿਖਾ ਦੇਵਾਂ। ਸਿਮਰਨ, ਆਹ ਕਣਕ ਦਿਖਾ ਲਈ ਯਾਰ, ਇੱਧਰ ਆ ਕੇ ਮਾੜੀ ਜੀ, ਆਹ ਲੈ। ਅੱਛਾ, ਇਹਦੀ ਹਨਾ ਸਾਡੇ ਕੋਲ ਤਕਰੀਬਨ ਚਾਲੀ ਪੰਜਾਹ ਮੀਟਰ ਦੀ ਇੱਕ ਵੱਟ ਆ, ਸਿਰਫ ਸਿਰਫ ਇੱਕ ਵੱਟ। ਇਹਦੀਆਂ ਬੱਲੀਆਂ ਵੇਖ ਲਓ, ਆ ਦੇਖੀ ਆ, ਇਹਦੀਆਂ ਬੱਲੀਆਂ ਦੇਖੋ, ਇਹਦੇ ਵਿੱਚ ਆਹ ਮਿਕਸ ਇਹਨਾਂ ਨੇ ਕਰ ਦਿੱਤੀ ਆ ਮੁੰਡਿਆਂ ਨੇ ਸਾਨੂੰ। ਆਹ ਦੇਖੋ, ਹੁਣ ਸਾਨੂੰ ਮਿਹਨਤ ਕਿੱਥੇ ਕਰਨੀ ਪੈਣੀ ਕਿ ਵੱਖਰੀ ਕੱਢਣੀ ਪੈਣੀ। ਇਹਦੇ ਵਿੱਚ ਕੁਛ ਭੋਡੀ ਕਣਕ ਦੇ ਦਾਣੇ ਇੱਧਰ ਡਿੱਗ ਪਏ, ਪਰ ਚਲੋ ਆਹ ਦੇਖੋ ਯਾਰ ਬੱਲੀ, ਆਹ ਦੇਖੋ, ਓਏ ਹੋਏ, ਦੇਖੋ ਇਹਦੇ ਕਸੀਰ ਕਿੰਨੇ ਲੰਬੇ ਲੰਬੇ ਨੇ, ਪਰ ਇਹਦਾ ਸਿੱਟਾ ਛੋਟਾ ਆ। ਸਿੱਟਾ ਮੇਰਾ ਖਿਆਲ ਹੈ ਵੀ ਤਕਰੀਬਨ ਢਾਈ ਕੁ ਇੰਚ ਦਾ ਬਣੇਗਾ ਜੇ ਆਪਾਂ ਦੇਖੀਏ ਤਾਂ। ਹਾਂ, ਢਾਈ ਪੌਣੇ ਤਿੰਨ ਇੰਚ ਦਾ ਸਿੱਟਾ ਆ। ਛੋਟੇ ਛੋਟੇ ਸਿੱਟੇ ਨੇ, ਬੱਲੀਆਂ ਛੋਟ ਛੋਟੀਆਂ ਨੇ। ਇਹ ਜਿਹੜੀ ਕਣਕ ਆ ਇਹਦੇ ਬਾਰੇ ਵੀ ਮੈਂ ਦੱਸ ਦਿੰਦਾ। ਆਹ ਦੇਖੋ, ਇਹ ਸਾਨੂੰ ਸਿਰਫ ਕੋਈ ਇੱਕ ਡੇਢ ਮੁੱਠ ਦਾਣੇ ਮਿਲੇ ਨੇ। ਕੋਈ ਬਜ਼ੁਰਗ ਵੰਡ ਦੇ ਸਮੇਂ, ਸੰਤਾਲੀ ਦੀ ਵੰਡ ਦੇ ਸਮੇਂ ਲਹਿੰਦੇ ਵਾਲੇ ਪਾਸਿਓਂ ਲੈ ਕੇ ਆਏ ਸੀ ਆਪਣੇ ਨਾਲ। ਉਹ ਪਰਿਵਾਰ ਨੇ ਇਹ ਸਾਂਭੀਆਂ ਹੋਈਆਂ ਕਿਸਮਾਂ ਸੀਗੀਆਂ ਇੱਕ ਦੋ ਕੁ, ਜਿਹਦੇ ਵਿੱਚੋਂ ਉਹਨਾਂ ਕੋਲ ਸ਼ਾਇਦ ਇੱਕ ਕਿਸਮ ਹੀ ਰਹਿ ਗਈ ਆ। ਅਸੀਂ ਕਿਸੇ ਦੋਸਤ ਦੇ ਕੋਲੋਂ ਇਹ ਕਣਕ ਪ੍ਰਾਪਤ ਕੀਤੀ, ਉਹਨਾਂ ਨੇ ਵੀ ਸਾਨੂੰ ਗਿਫਟ ਵਜੋਂ ਦਿੱਤੀ ਹੈ। ਇੱਕ ਮੁੱਠ ਦਾਣੇ ਸ਼ਾਇਦ ਹੋਣਗੇ ਜਾਂ ਡੇਢ ਮੁੱਠ ਹੋਊਗੀ, ਜ਼ਿਆਦਾ ਨਹੀਂ ਸੀਗੇ। ਅਸੀਂ ਇੱਕ ਇੱਕ ਦਾਣਾ ਕਰਕੇ ਇਹ ਵੀ ਉਵੇਂ ਹੀ ਲਾਇਆ ਜਿਵੇਂ ਆਹ ਭੋਡੀ ਕਣਕ ਲੱਗੀ ਹੋਈ ਆ। ਇਹਦਾ ਤੁਸੀਂ ਜਾੜਾ ਦੇਖ ਲਓ, ਇੱਕ ਦਾਣੇ ਦੇ ਵਿੱਚੋਂ ਕਿੰਨੇ ਜਿਹੜੇ ਸਟਰੋਅ ਆ ਨਿਕਲੇ ਹੋਏ ਆ, ਠੀਕ ਆ ਜੀ। ਤੇ ਇਹ ਵੀ ਤਕਰੀਬਨ ਚਾਰ, ਚਾਰ, ਅੱਠ, ਦਸ, ਬਾਰਾਂ, ਤਕਰੀਬਨ ਬਾਰਾਂ ਤੋਂ ਚੌਦਾਂ, ਪੰਦਰਾਂ ਤੱਕ ਸਟਰੋਅ ਜਿਹੜੇ ਆ ਉਹ ਤੁਸੀਂ ਦੇਖ ਸਕਦੇ ਨਿਕਲੀਆਂ ਹੋਈਆਂ ਨੇ ਬੱਲੀਆਂ। ਬਹੁਤ ਹੀ ਪਿਆਰੀ ਕਣਕ ਆ ਦੇਖਣ ਨੂੰ ਲੱਗਦੀ, ਕਿਉਂਕਿ ਬੱਲੀ ਛੋਟੀ ਛੋਟੀ ਆ। ਤੇ ਇਹਦਾ ਵੀ ਹੁਣ ਦੇਖਾਂਗੇ ਕਿ ਇਹ ਕਿਹੋ ਜਿਹੀ ਰਹਿੰਦੀ ਆ, ਕਿਹੋ ਜਿਹਾ ਇਹਦੇ ਰਿਜ਼ਲਟ ਨੇ। ਆਪਾਂ ਇਹਨੂੰ ਸੰਭਾਲ ਲਿਆ, ਹਜੇ ਸਾਡੇ ਕੋਲ ਸ਼ਾਇਦ ਮੈਨੂੰ ਹੁਣ ਪਤਾ ਨਹੀਂ ਇਹਦੇ ਵਿੱਚੋਂ ਕਿੰਨਾ ਕੁ ਨਿਕਲੂਗੇ ਦਾਣੇ। ਜਿੰਨੇ ਵੀ ਨਿਕਲ ਆਉਣਗੇ ਇਹਨਾਂ ਨੂੰ ਸਾਫ਼ ਰੱਖਿਆ ਜਾਊਗਾ। ਸਾਨੂੰ ਇੱਕ ਇੱਕ ਸਿੱਟਾ ਜਿੱਦਾਂ ਕਹਿ ਲਓ ਵੀ ਚੁਗਣਾ ਪੈਣਾ ਕੱਟ ਕੇ, ਵੀ ਇਹਦੇ ਵਿੱਚ ਕੋਈ ਹੋਰ ਬਰੀਡ ਮਿਕਸ ਨਾ ਹੋ ਜਾਏ। ਫਿਰ ਅਸੀਂ ਉਸ ਸਿੱਟੇ ਨੂੰ ਜਿਹੜਾ ਕਹਿ ਲਓ ਵੀ ਅਸੀਂ ਅਲੱਗ ਰੱਖਾਂਗੇ, ਠੀਕ ਹੈ। ਫਿਰ ਅਸੀਂ ਇਹਨਾਂ ਨੂੰ ਸਾਂਭ ਕੇ ਸੋਧ ਕੇ ਅਲੱਗ ਕੱਢਾਂਗੇ ਤੇ ਫਿਰ ਅਸੀਂ ਇਹਨਾਂ ਨੂੰ ਅਗਲੇ ਸਾਲ ਬੀਜਾਂਗੇ। ਉਮੀਦ ਹੈ ਕਿ ਅਗਲੇ ਸਾਲ ਇੰਨੇ ਇੱਕ ਵੱਟ ਦੇ ਦਾਣਿਆਂ ਨਾਲ ਸਾਡੇ ਕੋਲੋਂ ਕਾਫੀ ਸਾਰਾ ਏਰੀਆ ਬੀਜਿਆ ਜਾਊਗਾ ਤੇ ਦੋ ਕੁ ਸੀਜ਼ਨ ਬਾਅਦ ਅਸੀਂ ਇਹ ਦਾਣੇ ਵੀ ਤੁਹਾਨੂੰ ਉਪਲਬਧ ਕਰਾ ਪਾਵਾਂਗੇ। ਸੋ ਦੋਸਤੋ, ਇਹ ਇੱਕ ਸਾਡਾ ਟਰਾਇਲ ਆ, ਇੱਕ ਦੋ ਟਰਾਇਲ ਹੋਰ ਨੇ, ਮੈਂ ਕਿਸੇ ਦਿਨ ਤੁਹਾਨੂੰ ਉਹ ਵੀ ਦਿਖਾਲ ਦੂੰਗਾ, ਉਹ ਇੱਥੇ ਨਹੀਂ ਕੀਤੇ ਹੋਏ। ਇਹ ਫਾਰਮ ਸਰਦਾਰ ਪੂਰਨ ਸਿੰਘ ਚੱਠਾ ਹੁਣਾਂ ਦਾ ਫਾਰਮ ਆ। ਉਹਨਾਂ ਦੇ ਫਾਦਰ ਸਾਹਿਬ ਪਹਿਲਵਾਨ ਸਰਦਾਰ ਜੋਗਿੰਦਰ ਸਿੰਘ ਹੁਣਾਂ ਦਾ ਇਹ ਬਾਗ ਆ ਜਿਹੜਾ ਤੁਸੀਂ ਪਿੱਛੇ ਦੇਖ ਰਹੇ ਆ। ਤੇ ਇਸ ਬਾਗ 'ਚ ਅਸੀਂ ਇਹ ਐਕਸਪੈਰੀਮੈਂਟ ਕੀਤਾ ਹੋਇਆ ਸੀ। ਇਹਨਾਂ ਕਣਕਾਂ ਤੇ ਕੋਈ ਸਪਰੇਅ ਨਹੀਂ ਹੋਈ, ਕੋਈ ਇਹਨਾਂ ਨੂੰ ਖਾਦ ਨਹੀਂ ਪਈ ਹੋਈ ਤੇ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਅਸੀਂ ਕੋਈ ਜ਼ਹਿਰ ਨਹੀਂ ਪਾਈ ਇਹਨਾਂ ਨੂੰ, ਐਵੇਂ ਕਹੀਏ। ਤੇ ਜੋ ਵੀ ਹੋਇਆ ਇਹ ਆਪਣੇ ਆਪ ਹੋਇਆ। ਤੇ ਬੀਜੀ ਇਹ ਵੀ ਜਨਵਰੀ ਦੇ ਵਿੱਚ ਬਹੁਤ ਲੇਟ ਆ, ਪਰ ਹੋ ਗਈ ਆਪਣੇ ਟਾਈਮ ਤੇ। ਹੁਣ ਇਹ ਵੀ ਥੋੜ੍ਹੇ ਦਿਨ ਲਊਗੀ, ਉਮੀਦ ਆ ਕਿ ਅੱਠ ਦਸ ਦਿਨ ਤਾਂ ਲੈ ਹੀ ਜਾਊਗੀ। ਅਸੀਂ ਹਜੇ ਰੁੱਕ ਕੇ ਵੱਢਾਂਗੇ ਇਹਨਾਂ ਨੂੰ ਤੇ ਦਾਣੇ ਇਹਦੇ ਸੰਭਾਲਾਂਗੇ। ਸੋ ਆਹ ਆ ਯਾਰ ਮਿਹਨਤ ਜਿਹੜੀ ਇਸ ਤਰ੍ਹਾਂ ਕਰਨੀ ਪੈਂਦੀ ਆ। ਜਿਹੜੇ ਤੁਸੀਂ ਕਹਿੰਦੇ ਹੋ ਕਿ ਸੀਡ ਸਾਡੇ ਤੱਕ ਪਹੁੰਚਾਉਂਦੇ ਹੋ, ਚਾਹੇ ਉਹ ਚਣ ਦਾ ਸੀਡ ਆ, ਚਾਹੇ ਕਿਸੇ ਹੋਰ ਚੀਜ਼ ਦਾ ਸੀਡ ਆ, ਐਦਾਂ ਸਰ ਉਹ ਲਿਆ ਕੇ ਉਹਨਾਂ ਨੂੰ ਇੱਕ ਨਹੀਂ, ਦੋ ਨਹੀਂ, ਤਿੰਨ ਚਾਰ ਥਾਵਾਂ 'ਤੇ ਅਸੀਂ ਐਕਸਪੈਰੀਮੈਂਟ ਵਜੋਂ ਬੀਜਦੇ ਹਾਂ। ਹੁਣ ਇਹੀ ਕਣਕ ਜਿਹੜੀ ਆ ਅਸੀਂ ਦੇਖਦੇ ਹਾਂ ਸਾਡਾ ਕਿਤੇ ਹੋਰ ਜਿੱਥੇ ਬੀਜੀ ਹੋਈ ਆ ਉਹਦਾ ਕੀ ਰਿਜ਼ਲਟ ਆ, ਉਹ ਵੀ ਮੈਂ ਦੇਖ ਲੈਂਦਾ, ਦੇਖਦੇ ਹਾਂ ਕਿ ਸਿਮੀਲਰ ਆ ਇਹੋ ਜਿਹੇ ਜਾਂ ਅਲੱਗ ਨੇ। ਫਿਰ ਉਹਨੂੰ ਕਰਕੇ ਫਿਰ ਦੇਖਾਂਗੇ ਕਿ ਕੁਛ ਫਰਕ ਹੋਇਆ ਤਾਂ, ਦਾਣਿਆਂ ਦਾ ਕੋਈ ਫਰਕ ਹੋਇਆ ਤਾਂ ਕਿਉਂ ਫਰਕ ਆਇਆ ਕੱਢਾਂਗੇ, ਹੈ ਨਾ, ਟਾਈਮਿੰਗ ਦੇਖਦੇ ਹਾਂ ਇਹਦੀ ਕਿਹੋ ਜਿਹੀ। ਸੋ ਇਹ ਸਰ ਇੱਕ ਸਾਡੀ ਸਿੱਖਣ ਦੀ ਇੱਕ ਪ੍ਰਕਿਰਿਆ ਆ, ਜਿੰਨੇ ਕੁ ਜੋਗੇ ਅਸੀਂ ਆ ਅਸੀਂ ਕਰ ਰਹੇ ਹਾਂ, ਕਿਉਂਕਿ ਇਹ ਦੇਸੀ ਸੀਡ ਨੇ, ਪੁਰਾਤਨ ਸੀਡ ਨੇ, ਇਹਨਾਂ ਬਾਰੇ ਕੋਈ ਜਿਹੜੀ ਰਾਏ ਆ ਉਹ ਬਜ਼ੁਰਗਾਂ ਤੋਂ ਤਾਂ ਪਤਾ ਲੱਗ ਸਕਦੀ ਆ, ਪਰ ਇਹਦੇ ਬਾਰੇ ਕਿਸੇ ਹੋਰ ਤੋਂ ਕੁਛ ਸਿੱਖਣਾ ਜਾਂ ਪਤਾ ਕਰਨਾ ਸ਼ਾਇਦ ਸੰਭਵ ਨਹੀਂ ਹੈਗਾ। ਅਤੇ ਖੈਰ ਜਿੰਨੇ ਕੁ ਵੀ ਬਾਕੀ ਤੁਹਾਨੂੰ ਜਿਹੜੀ ਇਹਦੇ ਬਾਰੇ ਕੋਈ ਮਾਲੂਮਾਤ ਹੈ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ ਕਿ ਸਾਨੂੰ ਇਹਦੇ ਬਾਰੇ ਪਤਾ ਆ। ਬਾਕੀ ਲਹਿੰਦੇ ਵੱਲ ਜੇ ਕੋਈ ਸਾਡੀ ਵੀਡੀਓ ਦੇਖ ਰਿਹਾ ਅਤੇ ਉੱਧਰ ਆਹ ਦੇਸੀ ਕਿਸਮ ਇਸ ਤਰ੍ਹਾਂ ਦੀ ਕੋਈ ਸਾਂਭੀ ਹੋਈ ਆ ਤਾਂ ਸਾਨੂੰ ਜ਼ਰੂਰ ਦੱਸਿਓ ਵੀ ਆਹ ਇਸ ਤਰ੍ਹਾਂ ਦੀ ਲੰਬੇ ਕਸੀਰ ਅਤੇ ਛੋਟਾ ਸਿੱਟਾ ਜਾਂ ਬੱਲੀ ਇਹ ਕਣਕ ਜਿਹੜੀ ਆ ਕਿਸੇ ਨੇ ਸਾਂਭੀ ਹੋਈ ਆ ਤਾਂ ਦੱਸਿਓ। ਫਾਰਸੀ 'ਚ ਗੰਦਮ ਬੋਲ ਦਿੰਦੇ ਨੇ ਅਤੇ ਸਾਡੇ ਲਹਿੰਦੇ ਵਾਲੇ ਪਾਸੇ ਗੰਦਮ ਬੋਲਦੇ ਆ ਨਾ, ਗੰਦਮ ਕੀ ਕਾਸ਼ਤ ਕਰ ਰਹੇ ਹੈ, ਉਹ ਇੱਦਾਂ ਉਰਦੂ 'ਚ ਬੋਲਦੇ ਆ, ਅਤੇ ਅਸੀਂ ਤਾਂ ਜੀ ਕਣਕ ਹੀ ਕਹਿੰਦੇ ਆ, ਹੈ ਨਾ, ਅਤੇ ਬਾਕੀ ਸਾਡੇ ਗੇਹੂੰ ਵੀ ਬੋਲ ਦਿੰਦੇ ਇੱਧਰ, ਹੈ ਨਾ। ਅਤੇ ਭਾਈ ਜੇ ਕੋਈ ਦੇਖ ਰਿਹਾ ਵੀਡੀਓ ਉਹ ਜ਼ਰੂਰ ਸਾਨੂੰ ਦੱਸਿਓ ਇਹਦੇ ਬਾਰੇ ਕਿਹੜੀ ਕਿਸਮ ਆ, ਇਹਦਾ ਨਾਂ ਕੀ ਹੈ। ਅਤੇ ਬਾਕੀ ਆ ਭੋਡੀ ਕਣਕ ਤੁਸੀਂ ਦੇਖ ਹੀ ਲਈ ਆ। ਇਹਨਾਂ ਦੋਹਾਂ ਦੀਆਂ ਖਾਸੀਅਤਾਂ ਅਗਰ ਤੁਹਾਨੂੰ ਕਿਸੇ ਨੂੰ ਪਤਾ ਨੇ ਉਹ ਸਾਨੂੰ ਕਮੈਂਟ ਕਰਕੇ ਦੱਸੋ। ਆਪਣੇ ਵਿਚਾਰ ਜਿਹੜੇ ਆ ਤੁਹਾਡੇ ਉਹਨਾਂ ਦਾ ਸਵਾਗਤ ਆ, ਜ਼ਰੂਰ ਸਾਂਝੇ ਕਰਿਓ। ਅਤੇ ਜੇਕਰ ਤੁਹਾਡੇ ਕੋਲ ਵੀ ਕੋਈ ਸੀਡ ਹੈਗਾ, ਤੁਹਾਡੇ ਕੋਲ ਕੋਈ ਪੁਰਾਤਨ ਕਣਕ ਦਾ ਜਾਂ ਤੁਸੀਂ ਕਿਸੇ ਤਰ੍ਹਾਂ ਦਾ ਵੀ ਇਸ ਤਰ੍ਹਾਂ ਕੋਈ ਸੰਭਾਲਿਆ ਹੋਇਆ, ਜ਼ਰੂਰ ਸਾਨੂੰ ਦੱਸਿਓ, ਸਾਨੂੰ ਐਜ਼ ਅ ਗਿਫਟ ਜ਼ਰੂਰ ਦਈਓ, ਅਸੀਂ ਉਹਨੂੰ ਵੀ ਵਧਾ ਕੇ ਫਿਰ ਅੱਗੋਂ ਲੋਕਾਂ ਤੱਕ ਪਹੁੰਚਾਉਣ ਦਾ ਯਤਨ ਕਰਾਂਗੇ। ਬਾਕੀ ਤੁਹਾਨੂੰ ਜੇ ਕੋਈ ਸਾਡੇ ਤੋਂ ਸੀਡ ਚਾਹੀਦਾ ਉਹਦੇ ਲਈ ਮੋਸਟ welcome ਹੈ, ਆਪਾਂ ਕਦੇ ਮਨਾ ਨਹੀਂ ਕੀਤਾ। ਸੋ ਧੰਨਵਾਦ ਦੋਸਤੋ, ਜੁੜੇ ਰਹੋ P R Punjab ਦੇ ਨਾਲ ਤੇ ਆਪਾਂ ਜਲਦੀ ਨਵੀਂ ਵੀਡੀਓ ਦੇ ਵਿੱਚ ਆਪਾਂ ਫਿਰ ਮਿਲਦੇ ਹਾਂ। ਸੋ ਬਹੁਤ ਬਹੁਤ ਸ਼ੁਕਰੀਆ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਸਾਡੇ ਪੇਜਿਸ ਨੂੰ ਫੇਸਬੁੱਕ ਔਰ ਇੰਸਟਾਗ੍ਰਾਮ ਤੇ ਫੋਲੋ ਕਰਨਾ ਨਾ ਭੁੱਲਣਾ। ਵੀਡੀਓ ਚੰਗੀ ਲੱਗੇ ਤਾਂ ਲਾਈਕ ਵਾਲਾ ਬਟਨ ਦੱਬ ਦਿਆ ਕਰੋ ਤੇ ਅੱਗੋਂ ਸ਼ੇਅਰ ਕਰਨਾ ਤਾਂ ਬਿਲਕੁਲ ਨਾ ਭੁੱਲਿਆ ਕਰੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।